ਵੈਸੇ ਇਸ ਵਕਤ ਭਾਜਪਾ ਦੇ ਜਿੰਨੇ ਵੀ ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਹੋ ਰਿਹਾ ਔਰ ਉਹਨਾਂ ਦਾ ਵਿਰੋਧ ਕਰ ਰਿਹਾ ਕਿਸਾਨ। ਕਿਸਾਨ ਇਸ ਕਰਕੇ ਵਿਰੋਧ ਕਰ ਰਿਹਾ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਤੁਹਾਨੂੰ ਅਸੀਂ ਜਿਤਾਇਆ ਤੇ ਤੁਸੀਂ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਕਾਲ ਦਾ ਫਾਇਦਾ ਚੁੱਕਦੇ ਆ ਤਿੰਨ ਕਾਲੇ ਕਾਨੂੰਨ ਲਿਆਏ ਤੇ ਤੁਸੀਂ ਜਿਹੜਾ ਵਾ ਸਾਡੇ ਉੱਤੇ ਉਹਨਾਂ ਕਾਨੂੰਨਾਂ ਨੂੰ ਥੋਪਣ ਦੀ ਕੋਸ਼ਿਸ਼ ਕੀਤੀ, ਮੜਨ ਦੀ ਕੋਸ਼ਿਸ਼ ਕੀਤੀ। ਉਹਦੇ ਵਿਰੋਧ ਵਿੱਚ ਧਰਨਾ ਪ੍ਰਦਰਸ਼ਨ ਕਰਨਾ ਪਿਆ। ਛੇ ਸੱਤ ਸੌ ਕਿਸਾਨ ਜਿਹੜੇ ਆ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ, ਡੇਢ ਸਾਲ ਦਿੱਲੀ ਦੀਆਂ ਬਰੂਹਾਂ ਤੇ ਬਹਿਣਾ ਪਿਆ, ਡਾਂਗਾਂ ਖਾਧੀਆਂ, ਕਈ ਤਰ੍ਹਾਂ ਦੇ ਇਲਜ਼ਾਮ ਲਵਾਏ, ਤੇ ਫਿਰ ਤੁਹਾਡਾ ਵਿਰੋਧ ਕਿਉਂ ਨਾ ਕਰੀਏ? ਜਦੋਂ ਭਾਜਪਾ ਦੇ ਆਗੂ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਵੋਟਾਂ ਮੰਗਣ ਜਾਂਦੇ ਆ, ਤਾਂ ਅੱਗੋਂ ਫਿਰ ਜਦੋਂ ਕਿਸਾਨ ਆਗੂ ਜਾਂ ਆਮ ਕਿਸਾਨ ਵੀ ਇਹਨਾਂ ਦੇ ਨਾਲ ਸਵਾਲ ਕਰਦਾ ਤਾਂ ਫਿਰ ਇਹਨਾਂ ਨੂੰ ਜਵਾਬ ਨਹੀਂ ਆਉਂਦਾ। ਫਿਰ ਇਹ ਕਹਿੰਦੇ ਆ ਵੀ ਅਸੀਂ ਤੁਹਾਡੀ ਗੱਲ ਮੋਦੀ ਸਾਹਿਬ ਤੱਕ ਜ਼ਰੂਰ ਪਹੁੰਚਾਵਾਂਗੇ। ਪਰ ਮੋਦੀ ਸਾਹਿਬ ਦੇ ਜਿਹੜੇ ਨੁਮਾਇੰਦੇ ਆ ਉਹ ਤਾਂ ਕਈ ਵਾਰ ਮੀਟਿੰਗ ਕਰ ਚੁੱਕੇ ਆ, ਹੱਲ ਤੇ ਨਿਕਲਿਆ ਹੀ ਕੋਈ ਨਹੀਂ। ਸ਼ੰਭੂ ਵਾਲਾ ਕੇਸ ਸਾਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਕਿਸਾਨ ਸ਼ੰਭੂ ਬਾਰਡਰ ਰਾਹੀਂ ਦਿੱਲੀ ਜਾਣਾ ਚਾਹੁੰਦੇ ਸੀਗੇ ਤਾਂ ਜੋ ਕੁਝ ਸ਼ੰਭੂ ਬਾਰਡਰ ਤੇ ਹੋਇਆ ਸਾਨੂੰ ਸਭ ਨੂੰ ਪਤਾ, ਜੋ ਕੁਝ ਪ੍ਰਿਤਪਾਲ ਸਿੰਘ ਦੇ ਨਾਲ ਹੋਇਆ, ਜਿਵੇਂ ਸ਼ੁਭਕਰਮਨ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ, ਇਹ ਸਾਨੂੰ ਸਾਰਿਆਂ ਨੂੰ ਪਤਾ। ਪਰ ਹੰਸਰਾਜ ਹੰਸ ਜਿਹੜੇ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਨੇ, ਇਹਨਾਂ ਦਾ ਕੁਝ ਖਾਸਾ ਹੀ ਵਿਰੋਧ ਹੋ ਰਿਹਾ। ਫਰੀਦਕੋਟੀਆਂ ਦਾ ਇਹ ਕਹਿਣਾ ਵਾ ਵੀ ਜਿਹੜੇ ਹੰਸਰਾਜ ਹੰਸ ਹੈ, ਇੱਕ ਤਾਂ ਇਹ ਬਾਹਰੀ ਕੈਂਡੀਡੇਟ ਹੈ, ਦੂਜਾ ਇਹ ਕਦੀ ਦਿੱਲੀਓਂ ਚੋਣ ਲੜਦੇ ਆ, ਉੱਥੋਂ ਜਿੱਤਦੇ ਆ, ਕਦੀ ਕਿਸੇ ਪਾਰਟੀ ਤੋਂ ਜਾਂਦੇ ਆ, ਕਦੇ ਕਿਸੇ ਪਾਰਟੀ ਕੋ ਜਾਂਦੇ ਆ, ਤੇ ਹੁਣ ਇਹ ਫਰੀਦਕੋਟ ਆ ਗਏ ਆ ਭਾਜਪਾ ਦੀ ਟਿਕਟ ਤੋਂ, ਤੇ ਅਸੀਂ ਇਹਨਾਂ ਨੂੰ ਸਵਾਲ ਕਿਉਂ ਨਾ ਕਰੀਏ ਭਾਈ। ਔਰ ਹੰਸਰਾਜ ਹੰਸ ਇਹ ਵੀ ਕਹਿੰਦੇ ਸੁਣੇ ਜਾਂਦੇ ਆ ਕਿ ਤੁਸੀਂ ਮੇਰੇ ਨਾਲ ਗੱਲ ਕਰੋ, ਮੇਰਾ ਵਿਰੋਧ ਨਾ ਕਰੋ, ਮੈਂ ਤੁਹਾਡੀ ਗੱਲ ਜਿਹੜੀ ਆ ਇਹ ਦਿੱਲੀ ਦਰਬਾਰ ਤੱਕ ਜ਼ਰੂਰ ਲੈ ਕੇ ਜਾਵਾਂਗਾ। ਪਰ ਹੁਣ ਇਦਾਂ ਲੱਗਦਾ ਬਈ ਹੰਸਰਾਜ ਹੰਸ ਹੋਣਾ ਕੋਲ ਜਿਹੜੇ ਗੱਲਾਂ ਮੁੱਕ ਗਈਆਂ, ਕਿਸਾਨਾਂ ਦੇ ਸਵਾਲਾਂ ਦੇ ਜਵਾਬ ਇਹਨਾਂ ਕੋਲ ਹੈ ਨਹੀਂ, ਕਿਉਂਕਿ ਵੀਡੀਓ 'ਚ ਅਸੀਂ ਦੇਖ ਰਹੇ ਹਾਂ ਕਿ ਇਹ ਹੁਣ ਸਭਾਵਾਂ ਦੇ ਵਿੱਚ ਜਿੱਥੇ ਵੀ ਮੀਟਿੰਗ ਕਰਨ ਜਾਂਦੇ ਆ, ਵਰਕਰਾਂ ਨੂੰ ਲੈ ਕੇ ਨਾਲ ਜਦੋਂ ਵੋਟਾਂ ਮੰਗਣ ਜਾਂਦੇ ਆ, ਤਾਂ ਇਹ ਹੁਣ ਭਜਨ ਗਾ ਰਹੇ ਆ। ਵੈਸੇ ਭਜਨ ਗਾਉਣਾ, ਰੱਬ ਦਾ ਨਾਂ ਧਿਆਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਹੰਸਰਾਜ ਹੰਸ ਹੋਣਾ ਕੋਲ ਹੁਣ ਇਸ ਵੇਲੇ ਲੱਗਦਾ ਬਈ ਰੱਬ ਦੇ ਨਾਮ ਤੋਂ ਇਲਾਵਾ ਕੋਈ ਦੂਜਾ ਹੋਰ ਕੋਈ ਕੰਮ ਹੀ ਨਹੀਂ ਰਹਿ ਗਿਆ। ਸੰਸਦ ਮੈਂਬਰ ਬਣਨ ਤੋਂ ਬਾਅਦ ਅਗਰ ਇਹ ਜਿੱਤ ਜਾਂਦੇ ਆ, ਜੇ ਇਹ ਕੁਝ ਕਰਦੇ ਰਹੇ ਤਾਂ ਮਸਲੇ ਤੇ ਫੇਰ ਉੱਥੇ ਦੇ ਉੱਥੇ ਰਹਿਣੇ, ਪਰਨਾਲਾ ਤਾਂ ਫੇਰ ਉੱਥੇ ਦਾ ਉੱਥੇ ਹੀ ਰਹਿਣਾ। ਹੁਣ ਇਹਨਾਂ ਕੋਲ ਗੱਲਾਂ ਲਗਭਗ ਮੁੱਕ ਚੁੱਕੀਆਂ ਨੇ, ਹੁਣ ਇਹਨਾਂ ਕੋਲ ਭਜਨ ਬੰਦਗੀ ਤੋਂ ਸਿਵਾਏ ਕੁਝ ਨਹੀਂ ਹੈ। ਪਰ ਅਗਰ ਇਸੇ ਤਰ੍ਹਾਂ ਮੈਂ ਜਿਵੇਂ ਪਹਿਲਾਂ ਕਿਹਾ ਵੀ ਇਦਾਂ ਹੀ ਸੰਸਦ ਦੇ ਵਿੱਚ ਹੋਊਗਾ ਤਾਂ ਫਿਰ ਲੋਕਾਂ ਦੇ ਮਸਲੇ ਹੱਲ ਕਿਵੇਂ ਹੋਣਗੇ? ਗੱਲ ਇਕੱਲੀ ਕਿਸਾਨਾਂ ਦੀ ਨਹੀਂ ਹੈਗੀ, ਆਮ ਲੋਕਾਂ ਨੇ ਵੀ ਤੁਹਾਨੂੰ ਵੋਟਾਂ ਦੇਣੀਆਂ, ਜੇ ਉਹ ਤੁਹਾਡੀ ਸਹਿਮਤ ਹੋਏ ਤੁਹਾਡੀਆਂ ਵਿਚਾਰਧਾਰਾ ਦੇ ਨਾਲ ਜਾਂ ਜਿਹੜਾ ਭਾਜਪਾ ਦਾ ਮੈਨੀਫੈਸਟੋ ਆ ਉਹਦੇ ਨਾਲ ਸਹਿਮਤ ਹੋਏ ਤਾਂ ਆਮ ਲੋਕ, ਦੂਸਰੇ ਲੋਕ ਵੀ ਵੋਟ ਦੇਣਗੇ। ਫਿਰ ਕੀ ਉਹ ਵੀ ਭਜਨ ਸੁਣਿਆ ਕਰਨਗੇ? ਫਿਰ ਕੀ ਉਹ ਕਿੱਥੋਂ ਤੱਕ ਪਹੁੰਚ ਕਰਨਗੇ? ਉਹਨਾਂ ਨੂੰ ਵੀ ਤੁਸੀਂ ਮੁੜ ਕੇ ਜੇ ਜਿੱਤ ਜਾਂਦੇ ਹੋ ਤਾਂ ਉਹਨਾਂ ਨੂੰ ਵੀ ਭਜਨ ਸੁਣਾ ਕੇ ਤੋਰ ਦਿਆ ਕਰੋਗੇ? ਉਹਨਾਂ ਨੂੰ ਵੀ ਤੁਸੀਂ ਕਿਹਾ ਕਰੋ ਵੀ ਰੱਬ ਦਾ ਨਾਂ ਲਓ? ਰੱਬ ਦਾ ਨਾਂ ਜ਼ਰੂਰ ਲੈਣਾ ਚਾਹੀਦਾ, ਹਰ ਬੰਦਾ ਲੈਂਦਾ ਵੀ ਆ ਆਪਣੀ ਜਿਹੜਾ ਜਿਹੜੇ ਵੀ ਧਰਮ ਨੂੰ ਉਹ ਮੰਨਦਾ, ਪਰ ਲੋਕਾਂ ਦੀਆਂ ਸਮੱਸਿਆਵਾਂ ਜਨਾਬ ਇਹ ਨੇ ਕਿ ਉਹਨਾਂ ਕੋਲ ਕੰਮ ਹੈ ਨਹੀਂ।
ਸੜਕਾਂ ਨਾਲੀਆਂ ਦਾ ਕੰਮ ਹੋ ਨਹੀਂ ਹੋਇਆ, ਸਕੂਲਾਂ ਦੇ ਹਾਲਾਤ ਮਾੜੇ ਨੇ, ਨਾਲ ਦੀ ਨਾਲ ਰੁਜ਼ਗਾਰ ਹੈ ਨਹੀਂ ਲੋਕਾਂ ਕੋਲ, ਲੋਕ ਜਿਹੜੇ ਆ ਬੇਰੁਜ਼ਗਾਰ ਆ ਔਰ ਇਹ ਜਿਹੜੀ ਬੈਲਟ ਆ ਇਹ ਕੈਂਸਰ ਬੈਲਟ ਦੇ ਨਾਂ ਤੋਂ ਵੀ ਵੱਜਦੀ ਆ। ਪਰ ਹੰਸਰਾਜ ਹੰਸ, ਜਿਨ੍ਹਾਂ ਕੋਲ ਹੁਣ ਲਗਭਗ ਗੱਲਾਂ ਮੁੱਕ ਚੁੱਕੀਆਂ ਨੇ, ਵਿਰੋਧ ਇਹਨਾਂ ਦਾ ਬਹੁਤ ਜ਼ਿਆਦਾ ਹੋਇਆ ਤੇ ਹੁਣ ਇਹ ਰੱਬ ਦਾ ਨਾਂ ਲੈ ਰਹੇ ਆ ਤੇ ਕਹਿੰਦੇ ਆ ਵੀ ਅਸੀਂ ਉਹਨਾਂ ਨੂੰ ਲਿਆਵਾਂਗੇ ਜਿਹੜੇ ਪ੍ਰਭੂ ਰਾਮ ਨੂੰ ਲੈ ਕੇ ਆਏ ਆ। ਸੋ ਵੇਖਦੇ ਆ ਬਈ ਇਹਨਾਂ ਦਾ ਹੁਣ ਇਹ ਜਿਹੜਾ ਪੈਂਤਰਾ ਇਹ ਖੇਲ ਰਹੇ ਆ, ਇਹ ਇਹਨਾਂ ਨੂੰ ਸਿਆਸਤ ਦੀਆਂ ਪੌੜੀਆਂ ਚੜਾਉਂਦਾ, ਸੰਸਦ ਦੀਆਂ ਪੌੜੀਆਂ ਚੜਾਉਂਦਾ ਜਾਂ ਨਹੀਂ, ਇਹ ਤਾਂ ਵਕਤ ਦੱਸੇਗਾ। ਪਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਵੀ ਇਹ ਅੰਦਾਜ਼ਾ ਹੋ ਜਾਏਗਾ ਕਿ ਹੰਸਰਾਜ ਹੰਸ ਹੋਣਾ ਕੋਲ ਹੁਣ ਜਿਹੜੀਆਂ ਗੱਲਾਂ ਜਾਂ ਜਿਹੜੇ ਲੋਕਾਂ ਦੇ ਜਵਾਬ ਆ ਜਾਂ ਉਹਨਾਂ ਦੇ ਜਿਹੜੇ ਸਵਾਲਾਂ ਦੇ ਜਵਾਬ ਆ ਉਹ ਮੁੱਕ ਚੁੱਕੇ ਆ ਤੇ ਹੁਣ ਲਗਭਗ ਇਹਨਾਂ ਨੇ ਕਿਨਾਰਾ ਕਰ ਲਿਆ।
तेरे दर पे तो आना मेरा काम था, मेरी बिगड़ी बनाना तेरा काम है। जय श्री राम। तेरे दर पे तो आना मेरा काम था, मेरी बिगड़ी बनाना तेरा काम। मेरी आंखें तेरी दीद की मुंतजिर राम लला, रुख से पर्दा उठाना तेरा काम है। बोलो जय श्री।
Subscribe to One India channel and never miss an update.